ਹਰਿਆਣਾ ਦੇ ਵਿਦਿਆਰਥੀ ਮਯੰਕ ਅਗਰਵਾਲ ਨੇ ਆਪਣੀ ਯੂਨੀਵਰਸਿਟੀ ਦੀ ਦਸਵੀਂ ਮੰਜ਼ਲ ਤੋਂ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਸੁਸਾਈਡ ਦੀ ਵਜ੍ਹਾ ਕੀ ਰਹੀ, ਹਾਲੇ ਇਸ ਦਾ ਖੁਲਾਸਾ ਨਹੀਂ ਹੋ ਸਕਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਉਨ੍ਹਾਂ ਨੂੰ ਸੂਚਨਾ ਮਿਲੀ ਸੀ ਕਿ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਿੱਚ ਪੜ੍ਹਦੇ ਵੀਹ ਸਾਲਾ ਵਿਦਿਆਰਥੀ, ਜੋ ਰੇਵਾੜੀ ਹਰਿਆਣਾ ਦਾ ਰਹਿਣ ਵਾਲਾ ਸੀ, ਉਸਨੇ ਯੂਨੀਵਰਸਿਟੀ ਦੀ ਦਸਵੀਂ ਮੰਜ਼ਲ ਤੋਂ ਛਲਾਂਗ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਐਸਪੀ ਨੇ ਦੱਸਿਆ ਕਿ ਥਰਡ ਫਲੋਰ ਤੇ ਉਸ ਦਾ ਕਮਰਾ ਸੀ, ਪਰ ਉਨ੍ਹਾਂ ਨੇ ਦਸਵੀਂ ਮੰਜ਼ਲ ਤੋਂ ਜਾ ਕੇ ਛਲਾਂਗ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਕਾਰਨ ਕੀ ਰਿਹਾ, ਇਸ ਦਾ ਹਾਲੇ ਖੁਲਾਸਾ ਨਹੀਂ ਹੋ ਸਕਿਆ। ਪੁਲਿਸ ਨੇ ਉਸ ਦਾ ਮੋਬਾਈਲ ਤੇ ਯੂਨੀਵਰਸਿਟੀ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਆਪਣੇ ਕਬਜ਼ੇ ਵਿੱਚ ਲਈ ਹੈ, ਜਿਸ ਦੇ ਪਰਿਵਾਰਕ ਮੈਂਬਰ ਆ ਗਏ ਹਨ। ਜੋ ਵੀ ਉਹ ਬਿਆਨ ਦੇਣਗੇ, ਉਸ ਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।
ਹੈਲੋ।
ਮੈਮ ਜੈ ਹਿੰਦ ਜੀ।
ਜੈ ਹਿੰਦ ਜੀ।
ਮੈਡਮ, ਇੱਕ ਲਵਲੀ ਦੇ ਵਿੱਚ ਜਿਹੜਾ ਸੁਸਾਈਡ ਦੇ ਰਿਗਾਰਡਿੰਗ ਥੋੜ੍ਹਾ ਜਿਹਾ ਪੁੱਛਣਾ ਸੀ ਸਟੂਡੈਂਟ ਦਾ ਜਿਹੜਾ।
ਹਾਂਜੀ ਹਾਂਜੀ।
ਮੈਡਮ, ਡਿਟੇਲ ਥੋੜ੍ਹੀ ਚਾਹੀਦੀ ਸੀ ਕਿ ਸਟੂਡੈਂਟ ਦਾ ਨਾਮ ਵਗੈਰਾ ਜੀ।
ਮੈਂ ਦੱਸਦੀ ਹਾਂ ਜੀ, ਹਾਂਜੀ।
ਹਾਂਜੀ।
ਇਹਦਾ ਜੀ ਮਯੰਕ ਨਾਮ ਸੀ ਇਹਦਾ, ਅਰਾਊਂਡ ਵੀਹ ਕੁ ਸਾਲ ਦੀ ਉਮਰ ਸੀ ਇਹਦੀ ਔਰ ਇਹ computer science first year second semester ਦਾ ਸਟੂਡੈਂਟ ਸੀਗਾ।
ਹਾਂਜੀ। ਠੀਕ ਹੈ ਜੀ।
ਸਾਨੂੰ ਕੱਲ੍ਹ ਇਨਫੋਰਮੇਸ਼ਨ ਆਈ ਕਿ ਕਿਸੇ ਬੱਚੇ ਨੇ ਨਾ ਐਲ ਪੀ ਯੂ ਦੇ ਵਿੱਚ ਹੋਸਟਲ ਤੋਂ ਜੰਪ, ਸੱਤਵੀਂ ਅੱਠਵੀਂ ਮੰਜ਼ਿਲ ਤੋਂ ਜੰਪ ਕਰਕੇ ਸੁਸਾਈਡ ਕਰ ਲਿਆ। ਫਿਰ ਅਸੀਂ ਮੌਕੇ 'ਤੇ ਗਏ।
ਠੀਕ ਹੈ ਜੀ।
ਸੋ ਮੌਕੇ 'ਤੇ ਸਾਰੇ ਨਾਲ ਦੇ ਉਹਦੇ ਜਿਹੜੇ ਬੱਚੇ, ਇੱਕ ਉਹਦਾ ਜਾਣਕਾਰ ਪੁਰਾਣਾ ਸੀਗਾ ਔਰ ਨਾਲ ਉਹਦੇ ਰੂਮਮੇਟਸ ਦੇ ਨਾਲ ਸਾਰਾ ਅਸੀਂ ਮੌਕਾ ਦੇਖਿਆ, ਰੂਮ ਵੀ ਉਹਦਾ ਸਾਰਾ ਸਰਚ ਕੀਤਾ ਔਰ ਫਿਰ ਐਗਜ਼ੈਕਟ ਸਾਰੀ ਡਿਟੇਲਸ ਆਈਆਂ ਕਿ ਇਹ ਨਾ ਰੂਮ ਨੰਬਰ ਥ੍ਰੀ ਜ਼ੀਰੋ ਵਨ 'ਚ ਰਹਿੰਦਾ ਸੀ ਥਰਡ ਫਲੋਰ 'ਤੇ, ਪਰ ਇਹ ਜੰਪ ਕੀਤਾ ਟੈਂਥ ਫਲੋਰ ਤੋਂ, ਨੈਕਸਟ ਬਲੋਕ, ਜੋ ਸਾਰੇ ਇੰਟਰਕਨੈਕਟਡ ਬਲੋਕ ਨੇ ਹੋਸਟਲ ਦੇ।
ਠੀਕ ਹੈ ਜੀ। ਓਕੇ ਜੀ।
ਤੋ ਹਾਂਜੀ, ਤੋ ਫਿਰ ਅਸੀਂ ਇਹਦੇ ਸਾਰੇ ਸੀਸੀਟੀਵੀ ਫੁਟੇਜਿਸ ਵੀ ਹਾਂਜੀ ਚੈੱਕ ਕੀਤੀਆਂ ਹੈਗੀਆਂ ਨੇ।
ਹਾਂਜੀ।
ਤੋ ਮਤਲਬ ਉਹਦੇ 'ਚ ਵੀ ਹਾਂਜੀ ਕੋਈ ਇੱਦਾਂ ਇਨਕ੍ਰੀਮੀਨੇਟਿੰਗ ਨਹੀਂ ਆਇਆ ਕੁਛ ਵੀ, ਵੀ ਉਹ ਆਪਣਾ ਹੀ ਸ਼ਾਇਦ ਕਿਸੇ ਸਟੇਟ ਆਫ ਮਾਇੰਡ ਦੇ ਵਿੱਚ ਸੀਗਾ ਕਿ ਜਿਹਦੇ ਕਰਕੇ ਉਹਨੇ ਇਸ ਤਰ੍ਹਾਂ ਕਰਿਆ ਹੈਗਾ।
ਓਕੇ। ਓਕੇ।
ਤੋ ਬਾਕੀ ਅਸੀਂ ਉਹਦਾ ਫੋਨ ਔਰ ਜਿਹੜਾ ਬਾਕੀ ਦਾ ਹੈਗਾ ਉਹ ਫੋਰੈਂਸਿਕ ਕਰਵਾ ਰਹੇ ਹਾਂ ਅਤੇ ਇਹਦੇ ਫਾਦਰ ਆ ਗਏ ਨੇ ਔਰ ਪੋਸਟਮਾਰਟਮ ਵਗੈਰਾ, ਬਾਕੀ ਜਿਵੇਂ ਸਾਨੂੰ ਸਟੇਟਮੈਂਟ ਦੇਣਗੇ ਉਸ ਤਰੀਕੇ ਨਾਲ ਕਰਾਂਗੇ ਜੀ।
ਠੀਕ ਹੈ ਜੀ। ਮੈਮ, ਅਦਰ ਅਦਰ ਸਟੇਟ ਦਾ ਹੈ ਜਾਂ ਪੰਜਾਬ ਦਾ ਹੀ ਹੈ ਜੀ?
ਹਰਿਆਣੇ ਦਾ ਜੀ ਇਹ, ਹਾਂਜੀ।
ਹਰਿਆਣਾ, ਕੋਈ ਸ਼ਹਿਰ ਜੀ ਮੈਮ, ਸਿਟੀ ਕੋਈ?
ਹਾਂਜੀ, ਰਿਵਾੜੀ ਹੈ ਜੀ।
ਰਿਵਾੜੀ ਦਾ ਜੀ। ਅਤੇ ਮੈਮ, ਸੁਸਾਈਡ ਦਾ ਕੋਈ ਕੋਈ ਸੁਸਾਈਡ ਨੋਟ ਵਗੈਰਾ ਕੁਛ ਹੋਇਆ ਜੀ ਰਿਕਵਰ ਵਗੈਰਾ?
ਜੀ ਜੀ। ਨਹੀਂ ਨਹੀਂ, ਨੋਟ ਕੋਈ ਨਹੀਂ ਹੈ ਜੀ।
ਠੀਕ।
ਨਹੀਂ ਨਹੀਂ, ਨੋਟ ਕੋਈ ਨਹੀਂ।
ਇਹ ਏਟਥ ਮੰਜ਼ਿਲ ਤੋਂ ਮੈਮ ਕੀਤਾ ਜਾਂ ਟੈਂਥ ਤੋਂ ਜੀ? ਟੈਂਥ ਫਲੋਰ, ਟੈਂਥ ਫਲੋਰ ਤੋਂ ਕੀਤਾ ਇਹਨੇ ਸੁਸਾਈਡ ਜਾਂ eighth floor?
ਹੈਂ ਜੀ? tenth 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 ਜੀ, ਟੈਂਥ ਜੀ ਜੀ।
ਟੈਂਥ ਫਲੋਰ। ਠੀਕ ਹੈ ma'am, thank you ma'am.
Okay ਜੀ, ਓਕੇ ਜੀ, ਓਕੇ।